ਫੁੱਲ ਚੁੱਕ ਕੇ ਆਏ ਆ, ਅੱਜ ਸਟੇਜਾਂ ਤੇ ਖੜੇ ਆ ਤੇ ਗਾ ਰਹੇ ਆ ਬਾਬਾ, ਅੱਜ ਗਾ ਰਹੇ ਆ ਤਾਂ ਤੁਸੀਂ ਵੀ, ਮੈਂ ਮੈਂ ਤੁਹਾਨੂੰ ਆਪਣੇ ਤੋਂ ਅਲੱਗ ਨਹੀਂ ਕਰ ਸਕਦਾ। ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਪਰ ਤੁਸੀਂ ਮੇਰੇ ਦਿਲ ਦੀਆਂ ਬੁੱਝ ਲਿਓ, ਮੈਂ ਤੁਹਾਡੇ ਦਿਲ ਦੀਆਂ ਜਾਣਦਾ ਕਿ ਕਿ ਅੱਜ ਇਹ ਤਾੜੀ ਉਹਦੇ ਨਾਂ ਦੀ ਮਾਰ ਲਓ, ਮਾਰ ਲਓ ਉਹਦੇ ਨਾਂ ਦੀ। ਇਸ ਕਰਕੇ ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਅਸੀਂ, ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਤੇ ਸਾਡੇ ਚੰਗੇ ਪੱਖ ਵੀ ਆ, ਸਾਡੇ ਮਾੜੇ ਪੱਖ ਵੀ ਆ। ਅੱਜ ਤੁਹਾਨੂੰ ਭਲੀ ਭਾਂਤੀ ਪਤਾ, ਜਿੰਨੇ ਫਨਕਾਰ ਪਹਿਲੋਂ ਗਾ ਕੇ ਗਏ, ਕੱਲ ਗੁਰਨਾਮ ਗਾ ਕੇ ਗਿਆ। ਗੁਰਨਾਮ ਰਾਜਵੀਰ ਦਾ ਸਮਕਾਲੀ ਕਲਾਕਾਰ ਹੈ, ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ, ਦੋਨੇ ਭਰਾ। ਜਸ ਰੈਕਰਡ ਤੋਂ ਸਾਡਾ ਭਰਾ ਜਸਵੀਰ ਪਾਲ ਵੀਰ ਕੱਲ।